ਇਹਨਾਂ ਨੂੰ ਘਰੋਂ ਅਰੈਸਟ ਕੀਤਾ ਤੇ ਦਿਖਾਇਆ ਐਨਕਾਊਂਟਰ ਗਿਆ ਪਿੱਛੋਂ।
ਕੋਲੇ ਸੀਗੇ ਜਦੋਂ ਘਰੋਂ ਚੱਕ ਕੇ ਲਗਿਆ, ਸੰਨੀ ਪਾਈ ਜਾਂਦੀ ਸੀਗੀ ਪਸ਼ੂਆਂ ਨੂੰ, ਘਰੋਂ ਚੱਕ ਕੇ ਲਗਏ, 3 ਦਿਨਾਂ ਬਾਅਦ ਤੀਜੇ ਦਿਨ ਜਾ ਕੇ ਐਨਕਾਊਂਟਰ ਬਣਾਤਾ। ਉਹਦਾ ਸ਼ੁਕਰ ਹੈ ਜੀ, ਮਾਰ ਵੀ ਸਕਦੇ ਸੀ ਉਸ ਟਾਈਮ ਵੀ, ਸਾਨੂੰ ਸ਼ੱਕ ਸੀ ਵੀ ਉਦੋਂ ਹੀ ਮਾਰ ਦੇਣਗੇ ਤੇ ਉਦੋਂ ਬਚਤ ਰਹਿ ਗਈ, ਤਾਂ ਹੁਣ ਇਹਨਾਂ ਨੇ ਜੇਲ੍ਹ 'ਚ ਆ ਕੰਮ ਕਰਤਾ ਜੀ। ਦੱਸਣ ਤਾਂ ਸਹੀ, ਬੰਦਾ ਐਡਮਿਟ ਕੀਤਾ, ਉਹ ਬਿਮਾਰ ਸੀ, ਹਸਪਤਾਲ 'ਚ ਲਿਆਉਂਦੇ, ਐਡਮਿਟ ਕਰਦੇ, ਸਾਨੂੰ ਸਾਦੇ ਵੀ ਆ ਤੁਹਾਡਾ ਬੰਦਾ ਢਿੱਲਾ ਹੈਗਾ, ਗਾਰਦ ਲੱਗਦੀ, ਜਿਵੇਂ ਵੀ ਜੇਲ੍ਹ ਦਾ ਕੋਈ ਪ੍ਰੋਟੋਕੋਲ ਹੁੰਦਾ ਹੈ, ਉਸ ਤਰ੍ਹਾਂ ਕੁਝ ਵੀ ਨਹੀਂ ਕਰਿਆ ਇਹਨਾਂ ਨੇ। ਸਾਨੂੰ ਸਿਰਫ ਉੱਥੋਂ ਡੈੱਡ ਬੋਡੀ ਵੀ ਅੰਦਰ ਹੋਈ ਹੈ ਕਿ ਕਿਵੇਂ ਐਡੇ ਛੇਤੀ ਬੰਦਾ ਕਿਵੇਂ ਮਰ ਸਕਦਾ ਹੈ।
ਅੰਮ੍ਰਿਤਸਰ ਹੋਰ ਅੰਮ੍ਰਿਤਪਾਲ ਦੀਆਂ ਰੈਲੀਆਂ ਦੇ ਵਿੱਚ ਵੀ ਇਹ ਜਾਂਦਾ ਸੀ। ਉਸ ਚੀਜ਼ ਨੂੰ ਅਸੀਂ ਕਾਰਨ ਮੰਨ ਕੇ ਚੱਲਦੇ ਹਾਂ ਵੀ ਤਾਂ ਕਰਕੇ ਇਹਨਾਂ ਨੇ ਇੱਕ ਜਿਹੜਾ ਝੂਠਾ ਲੁੱਟ ਦਾ ਦੇ ਕੇ 47 ਦਾ ਇਹਨਾਂ ਨੇ ਪਰਚਾ ਪਲਾਂਟ ਕਰਿਆ ਇਹਨਾਂ ਤੇ, ਇਹਨਾਂ ਨੂੰ ਲੰਬਾ ਟਾਈਮ ਜੇਲ੍ਹ 'ਚ ਰੱਖਣ ਲਈ, ਤੇ ਜੇਲ੍ਹ ਦੇ ਵਿੱਚ ਜਿਹੜੀ ਮੌਤ ਹੋਈ ਆ ਉਹ ਸ਼ੱਕੀ ਮੌਤ ਹੋਈ ਆ।
10 ਵਜੇ ਤਾਂ ਸਾਡੇ ਨਾਲ ਗੱਲ ਹੋਈ ਜੀ ਇਹਨਾਂ ਦੀ ਘਰੇ, ਹਾਂ, ਮਾਤਾ ਨੂੰ ਫੋਨ ਲਾਇਆ ਤੇ ਉਸ ਤੋਂ ਬਾਅਦ 12 ਤੋਂ 2 ਦੇ ਵਿੱਚ ਫੋਨ ਆਉਂਦਾ ਵੀ ਤੁਹਾਡੇ ਬੰਦੇ ਨੂੰ ਚੱਕਰ ਆ ਗਿਆ। ਸ਼ਾਮ ਤੱਕ ਕੁਝ ਨਹੀਂ ਸਾਨੂੰ ਦੱਸਿਆ ਜਾਂਦਾ, ਸ਼ਾਮ ਨੂੰ ਕਹਿੰਦੇ ਵੀ ਡੈੱਡ ਬੋਡੀ ਆਈ ਜੇਲ੍ਹ ਚੋਂ।
ਲੜਕੇ ਦੇ ਪਿਤਾ ਜੀ ਧਰਮੀ ਫੌਜੀ ਸੀਗੇ, ਠੀਕ ਹੈ ਜੀ, ਉਹਨਾਂ ਦੀ ਡੈਥ ਹੋ ਚੁੱਕੀ ਆ। ਉਹਨਾਂ ਨੇ ਵੀ ਸਿਰਫ ਧਰਮ ਦੀ ਖਾਤਰ ਇੱਕ ਨੌਕਰੀ ਛੱਡੀ ਸੀ, ਕਿਉਂਕਿ ਦਰਬਾਰ ਸਾਹਿਬ ਦੇ ਉੱਤੇ ਅਟੈਕ ਤੋਂ ਉਹਨਾਂ ਨੇ ਮਨਾ ਕਰਤਾ ਸੀ। ਉਸ ਟਾਈਮ ਦੇ ਉੱਤੇ ਉਹਨਾਂ ਨੇ ਨੌਕਰੀ ਛੱਡੀ, ਉਹ ਧਰਮੀ ਫੌਜੀ ਸੀਗੇ। ਪਰਿਵਾਰ ਜਿਹੜਾ ਪੂਰਾ ਹੀ ਸਿੱਖੀ ਨਾਲ ਜੁੜਿਆ ਹੋਇਆ ਪਰਿਵਾਰ ਆ।
ਤੇ ਕੱਲ ਜਦੋਂ ਆਏ, ਰਜਿਸਟਰ ਦੇ ਵੀ ਕਿਤੇ ਐਂਟਰੀ ਨਹੀਂ। ਪਰਿਵਾਰ ਜਦੋਂ ਇੱਥੇ ਆ ਕੇ ਮਿਲਿਆ, ਹਸਪਤਾਲ ਦਾ ਪ੍ਰਸ਼ਾਸਨ ਕਹਿ ਰਿਹਾ ਹੈਗਾ ਵੀ ਇੱਥੇ ਤਾਂ ਇਸ ਤਰ੍ਹਾਂ ਦਾ ਬੰਦਾ ਦਾਖਲ ਹੀ ਕੋਈ ਨਹੀਂਗਾ, ਤੇ ਪਤਾ ਉਦੋਂ ਲੱਗਾ ਜੋ ਡੈੱਡ ਬੋਡੀ ਪਹੁੰਚੀ ਪਈ ਹੈ ਜੀ।
ਹਾਂਜੀ ਬਾਈ, ਕੀ ਮਾਮਲਾ ਜੀ?
ਸਰ, ਸਾਨੂੰ ਆਪਣਾ ਜੇਲ੍ਹ ਦੇ ਵਿੱਚੋਂ ਸਾਡਾ ਰਿਸ਼ਤੇਦਾਰ, ਉਹਨਾਂ ਦਾ ਫੋਨ ਆਇਆ ਸੀਗਾ ਵੀ ਤੁਹਾਡਾ ਬੰਦਾ ਬਿਮਾਰ ਹੈ, ਵੀ ਥੋੜਾ ਬਹੁਤਾ ਚੱਕਰ ਚੁੱਕਰ ਆਏਗੇ ਉਹਨੂੰ ਤੇ ਤੁਸੀਂ ਜਾ ਕੇ ਹਸਪਤਾਲ 'ਚ ਮਿਲੋ। ਅਸੀਂ 2 ਵਜੇ ਘਰੋਂ ਚੱਲੇ ਆ ਜੀ ਤੇ 10-15 ਮਿੰਟਾਂ ਦੇ ਵਿੱਚ ਇੱਥੇ ਆ ਗਏ। ਇੱਥੇ ਸਾਨੂੰ ਕੋਈ ਕੁਛ ਨਹੀਂ ਮਿਲਿਆ, ਨਾ ਬੰਦਾ ਨਾ ਕੁਛ। ਅਸੀਂ ਉੱਥੇ ਰਜਿਸਟਰ ਦੇਖਿਆ ਨਾ, ਐਂਟਰੀ ਨਹੀਂ ਹੋਈ ਹੈਗੀ ਤੁਹਾਡੇ ਬੰਦੇ ਦੀ। ਉਸ ਤੋਂ ਬਾਅਦ ਅਸੀਂ ਆਖਿਆ ਵੀ ਚੱਲ ਠੀਕ ਠਾਕ ਹੋਣਾ ਹੈ। ਤੇ ਫਿਰ ਖਾਲਸੇ ਦਾ ਫੋਨ ਆਇਆ ਸਾਡੇ ਦਾ ਜੀ ਵੀ ਸੈਂ ਦੇ ਵਿੱਚ ਵੀ ਲੈ ਜਾਂਦੇ ਹੁੰਦੇ। ਅਸੀਂ ਉੱਥੋਂ ਗੱਡੀ ਲਈ ਐਮ ਚ ਵਾ ਗਏ। ਐਮ ਚ ਅਸੀਂ ਐਮਰਜੈਂਸੀ ਦੇਖਿਆ, OPD 'ਚ ਦੇਖਿਆ, ਉੱਥੇ ਨਹੀਂ ਮਿਲਿਆ। ਫਿਰ ਅਸੀਂ ਦੁਬਾਰੇ ਇੱਥੇ ਆਏ, ਇੱਥੇ ਸਾਨੂੰ ਕਿਤੇ ਨਹੀਂ ਲੱਭਿਆ, ਨਾ ਕਿਤੇ ਐਂਟਰੀ ਹੋਈ ਹੈ ਰਜਿਸਟਰ ਦੇ। ਸਾਰੇ ਰਜਿਸਟਰ ਦੇਖੇ, ਐਮ 'ਚ ਵੀ ਦੇਖਿਆ ਤੇ ਉੱਥੇ ਦੁਬਾਰੇ ਮੈਂ ਕਿਹਾ ਚੱਲ ਕੋਈ ਮਾਮਲਾ ਨਹੀਂ ਹੋਣਾ, ਅਸੀਂ ਘਰੇ ਵਗ ਗਏ। ਅਸੀਂ ਘਰੋਂ ਦੁਬਾਰੇ ਜੀ ਫੇਰ ਸਾਡਾ ਮਨ ਨਹੀਂ ਟਿਕਿਆ, ਅਸੀਂ ਫੇਰ ਆ ਗਏ। ਫੇਰ ਅਸੀਂ ਲੱਭਦੇ ਫਿਰੇ ਇੱਥੇ ਤਾਂ ਉੱਪਰ ਕਿਤੇ ਨਹੀਂ ਮਿਲਿਆ ਵੀ ਨਾ ਸਾਨੂੰ ਜੇਲ੍ਹ ਵੱਲੋਂ ਫੋਨ ਆਇਆ ਵੀ ਤੁਹਾਡੇ ਬੰਦੇ ਦੀ ਡੈੱਡ ਹੋ ਗਈ, ਡੈਥ ਹੋ ਗਈ ਜਾਂ ਕੁਝ ਵੀ ਹੋਇਆਗਾ। ਤੇ ਅਚਾਨਕ ਉਦੋਂ ਬਾਅਦ ਸਾਨੂੰ ਪਿੱਛੋਂ ਉਹਨਾਂ ਨੇ ਆਵਾਜ਼ ਮਾਰੀ, ਜਾਂਦੇ ਵੀ ਇੱਕ ਇੱਥੇ ਡੈੱਡ ਬੋਡੀ ਆਈ ਪਈ ਆ। ਵੀ ਡੈੱਡ ਬੋਡੀ, ਸਾਡਾ ਬੰਦਾ ਨਾ ਦਾਖਲ ਕਰਿਆ ਜੀ, ਕੋਈ ਇਲਾਜ ਨਹੀਂ ਹੋਇਆ, ਚੰਗਾ ਭਲਾ ਸੀ, 30 ਸਾਲ ਦੀ ਉਮਰ ਹੈ, ਗੱਭਰੂ ਜਵਾਨ, ਤੁਸੀਂ ਫੋਟੋ ਦੇਖ ਲਓ ਆ ਸਾਡੇ ਕੋਲੇ ਪੰਗਾ ਹੈ, ਫੁੱਲ ਰਿਸ਼ਟ ਪੁਸ਼ਟ। ਵੀ ਸਾਨੂੰ ਇਹ ਸ਼ੱਕ ਹੈ ਵੀ ਮੌਤ ਹੋਈ ਕਿਵੇਂ ਅੰਦਰ।
ਜੇਲ੍ਹ ਚ ਕਦ ਕਿਹੜੇ ਕਿਹੜੇ ਪਰਚੇ ਅਧੀਨ ਗਿਆ ਸੀ ਉਹ?
ਪਰਚਾ ਜੀ ਆਪਣਾ ਝੂਠਾ ਹੀ ਪਰਚਾ, ਫੇਕ ਐਨਕਾਊਂਟਰ ਹੋਇਆ ਉਦੋਂ ਪਹਿਲਾਂ। ਉਹ ਵੀਡੀਓ ਸਾਡੇ ਕੋਲ ਹੈਗੀਆਂ, ਤੁਹਾਨੂੰ ਦਿਖਾ ਦਿਆਂਗੇ।
ਪਰਚਾ ਕੀ ਪਾਇਆ ਗਿਆ ਸੀ ਉਦੋਂ?
ਇੱਕ ਤਾਂ AK-47 ਦਾ ਸੀਗਾ ਜੀ, ਇੱਕ ਲੁੱਟ ਦਾ ਸੀ। ਇਹਨਾਂ ਨੂੰ ਘਰੋਂ ਅਰੈਸਟ ਕੀਤਾ ਤੇ ਦਿਖਾਇਆ ਐਨਕਾਊਂਟਰ ਗਿਆ ਪਿੱਛੋਂ।
ਦਿਖਾਇਆ ਨਹੀਂ।
ਹਾਂਜੀ, ਲਵੇਰੀ ਸਰਕਲ।
ਹਾਂ, ਮਾਤਾ ਜੀ ਕੋਲੇ ਸੀਗੇ ਜਦੋਂ ਘਰੋਂ ਚੱਕ ਕੇ ਲਗਿਆ, ਸੰਨੀ ਪਾਈ ਜਾਂਦੀ ਸੀਗੀ ਪਸ਼ੂਆਂ ਨੂੰ, ਘਰੋਂ ਚੱਕ ਕੇ ਲਗਏ, 3 ਦਿਨਾਂ ਬਾਅਦ ਤੀਜੇ ਦਿਨ ਜਾ ਕੇ ਐਨਕਾਊਂਟਰ ਬਣਾਤਾ ਵੀ ਸਾਨੂੰ ਇੱਥੇ ਮਿਲਿਆ ਬੰਦੇ। ਬੰਦੇ ਇਹਨਾਂ ਦੀ ਕਸਟਡੀ ਸੀ। ਅਸੀਂ ਸੀਆਈ ਸਟਾਫ ਕੋਲੇ ਸਾਰੇ ਗਏ ਆ, ਅਸੀਂ ਐਮਐਲਏ ਸਾਹਿਬ ਨੂੰ ਫੋਨ ਕੀਤਾ ਉਸ ਟਾਈਮ, ਜਟਾਣਾ ਨੂੰ ਅਸੀਂ ਗੱਲ ਕੀਤੀ ਸੀਗੀ। ਉਹਦਾ ਸ਼ੁਕਰ ਹੈ ਜੀ, ਮਾਰ ਵੀ ਸਕਦੇ ਸੀ ਉਸ ਟਾਈਮ ਵੀ, ਸਾਨੂੰ ਸ਼ੱਕ ਸੀ ਵੀ ਉਦੋਂ ਹੀ ਮਾਰ ਦੇਣਗੇ ਤੇ ਉਦੋਂ ਬਚਤ ਰਹਿ ਗਈ। ਤਾਂ ਹੁਣ ਇਹਨਾਂ ਨੇ ਜੇਲ੍ਹ 'ਚ ਆ ਕੰਮ ਕਰਤਾ ਜੀ। ਆਹ
ਹੁਣ ਤੁਹਾਨੂੰ ਜੇਲ੍ਹ 'ਚ ਕਿਉਂ ਲੱਗਦਾ ਵੀ ਇਹ ਕੰਮ ਕੀ ਸ਼ੱਕ ਕਿਹੜੀ ਗੱਲ ਦਾ?
ਸ਼ੱਕ ਇਸ ਗੱਲ ਦਾ ਜੀ, ਬੰਦਾ ਠੀਕ ਠਾਕ ਸੀਗਾ ਵੀ ਤੇ ਹੋਇਆ ਕਿਵੇਂ, ਦੱਸਣ ਤਾਂ ਸਹੀ। ਬੰਦਾ ਐਡਮਿਟ ਕੀਤਾ, ਉਹ ਬਿਮਾਰ ਸੀ, ਹਸਪਤਾਲ ਚ ਲਿਆਉਂਦੇ, ਐਡਮਿਟ ਕਰਦੇ, ਸਾਨੂੰ ਸਾਦੇ ਵੀ ਆਹ ਤੁਹਾਡਾ ਬੰਦਾ ਢਿੱਲਾ ਹੈਗਾ, ਗਾਰਦ ਲੱਗਦੀ ਹੈ, ਜਿਵੇਂ ਵੀ ਜੇਲ੍ਹ ਦਾ ਕੋਈ ਪ੍ਰੋਟੋਕੋਲ ਹੁੰਦਾ ਹੈ, ਉਸ ਤਰ੍ਹਾਂ ਕੁਝ ਵੀ ਨਹੀਂ ਕਰਿਆ ਇਹਨਾਂ ਨੇ। ਸਾਨੂੰ ਸਿਰਫ ਉੱਥੋਂ ਡੈੱਡ ਬੋਡੀ ਵੀ ਅੰਦਰ ਹੋਈ ਹੈ ਕਿ ਕਿਵੇਂ ਐਡੇ ਛੇਤੀ ਬੰਦਾ ਕਿਵੇਂ ਮਰ ਸਕਦਾ ਹੈਗਾ, ਇਹ ਗੱਲ ਹੈ ਜੀ।
ਤੁਸੀਂ ਕਹਿੰਦੇ 10 ਵਜੇ
10 ਵਜੇ ਤਾਂ ਸਾਡੇ ਨਾਲ ਗੱਲ ਹੋਈ ਜੀ ਇਹਨਾਂ ਦੀ ਘਰੇ। ਹਾਂ, ਮਾਤਾ ਨੂੰ ਫੋਨ ਲਾਇਆ ਤੇ ਉਸ ਤੋਂ ਬਾਅਦ 12 ਤੋਂ 2 ਦੇ ਵਿੱਚ ਫੋਨ ਆਉਂਦਾ ਵੀ ਤੁਹਾਡੇ ਬੰਦੇ ਨੂੰ ਚੱਕਰ ਆ ਗਿਆ, ਤੇ ਸ਼ਾਮ ਤੱਕ ਕੁਛ ਨਹੀਂ ਸਾਨੂੰ ਦੱਸਿਆ ਜਾਂਦਾ।
ਹਾਂ, 10 ਵਜੇ ਮਾਤਾ ਨਾਲ ਗੱਲ ਹੋਈ ਹੈ ਜੀ।
ਸ਼ਾਮ ਨੂੰ ਕਹਿੰਦੇ ਵੀ ਡੈੱਡ ਬੋਡੀ ਆਈ ਜੇਲ੍ਹ ਚੋਂ। ਉਹ ਲੈਟਰ ਆਇਆ, ਕਹਿੰਦੇ ਕੋਈ ਪੇਸ਼ੈਂਟ ਤਾਂ ਆਇਆ ਹੀ ਨਹੀਂ ਇੱਥੇ, ਕਿਸੇ ਰਜਿਸਟਰ 'ਚ ਕੋਈ ਸਾਈਨ।
ਜੇਲ੍ਹ ਦੇ ਅਧਿਕਾਰੀਆਂ ਨਾਲ ਗੱਲ ਹੋਈ ਤੁਹਾਡੀ ਕੋਈ?
ਨਾ ਜੀ, ਉਹਨਾਂ ਨੇ ਸਾਨੂੰ ਇਨਫੋ ਕਰਿਆ ਹੀ ਨਹੀਂ ਜੀ, ਹਜੇ ਤੱਕ ਵੀ ਨਹੀਂ ਕਰਿਆ ਉਹਨਾਂ ਨੇ ਸਾਨੂੰ। ਇਹ ਤਾਂ ਸਾਨੂੰ ਹਸਪਤਾਲ ਚੋਂ ਪਤਾ ਨਹੀਂ ਪਿੱਛੋਂ ਉਹਨਾਂ ਨੇ ਆਵਾਜ਼ ਮਾਰ ਕੇ ਦੱਸਤਾ, ਡਾਕਟਰਾਂ ਨੇ ਕਿਉਂ ਦੱਸਤਾ, ਕਿਵੇਂ ਉਹਨਾਂ ਦੇ ਮਨ ਮਿਹਰ ਪੈ ਗਈ, ਪਰ ਜੇਲ੍ਹ ਵੱਲੋਂ ਸਾਨੂੰ ਹਜੇ ਤੱਕ ਵੀ ਨਹੀਂ ਦੱਸਿਆ ਗਿਆ ਜੀ। ਦੱਸ ਦੇ ਇਹਦਾ ਨੰਬਰ ਹੈਗਾ, ਚਾਚੀ ਦਾ ਨੰਬਰ ਹੈ, ਜੇ ਕਿਸੇ ਫੋਨ ਤੇ ਉਹਨਾਂ ਨੇ ਫੋਨ ਕੀਤਾ ਹੋਵੇ, ਸਾਨੂੰ ਹਜੇ ਤੱਕ ਵੀ ਨਹੀਂ ਦੱਸਿਆ।
ਤੁਹਾਡਾ ਕੀ ਲੱਗਦਾ ਸੀ?
ਮੇਰੇ ਜੀ ਚਾਚੇ ਦਾ ਲੜਕਾ ਸੀ।
ਚਾਚੇ ਦਾ।
ਹਾਂਜੀ, ਅਸੀਂ ਹਰ ਵਾਰੀ ਜਦੋਂ ਵੀ ਪੇਸ਼ੀ ਤੋਂ ਆਉਂਦਾ ਜਾਂਦੇ ਸੀਗੇ, ਮਿਲਦੇ ਸੀ, ਚੰਗਾ ਭਲਾ ਸੀ, ਬਿਲਕੁਲ ਠੀਕ ਠਾਕ। ਕੋਈ ਵੀ ਇਹ ਜੀ ਜਿੱਦੇ ਵੀ ਪੇਸ਼ੀ ਤੇ ਆਉਂਦਾ ਸੀ ਵੀ ਨਾ ਗਏ ਹੋਗੇ ਸੀ, ਹਰ ਵਾਰੀ ਆਉਂਦੇ ਸੀ।
ਪਹਿਲਾਂ ਤੁਸੀਂ ਕਹਿੰਦੇ ਘਰੋਂ ਚੱਕ ਕੇ ਪਰਚਾ ਪਾਇਆ, ਉਹ ਕਿਉਂ ਪਾਇਆ ਸੀ?
ਉਹ ਦੇਖੋ ਜੀ, ਨਾਲ ਨਹੀਂ ਸੀਗਾ ਕਿਤੇ, ਕੀ ਗੱਲ ਹੋਈ ਹੈ ਵੀ ਕਿਉਂ ਪਾਇਆਗਾ, ਚੱਕ ਕੇ ਪੁੱਛੋ ਲਿਜਾ ਕੇ ਆਪ ਖੁਦ ਪੁਲਿਸ ਵਾਲਿਆਂ ਨੇ ਸਾਰਾ ਕੁਝ ਕਰਕੇ ਐਨਕਾਊਂਟਰ ਕਰਿਆਗਾ। ਝੂਠਾ ਪਰਚਾ ਪਾਇਆ ਇਹਨਾਂ ਦੇ, ਕੀ ਪਤਾ ਜੀ ਕਿਉਂ ਪਾਇਆ, ਪ੍ਰਸ਼ਾਸਨ ਹੀ ਦੱਸ ਸਕਦਾ ਜੀ ਇਹਦਾ।
ਉਦੋਂ ਇਹਨਾਂ ਨੂੰ ਇਹ ਸ਼ੋਅ ਕੀਤਾ ਸੀ ਵੀ ਫੜ ਲਿਆ ਗਿਆ ਇਹਨਾਂ ਨੂੰ?
ਨਹੀਂ, ਉਹਨਾਂ ਨੇ ਸ਼ੋਅ ਨਹੀਂ ਕੀਤਾ ਜੀ, ਉਹਨਾਂ ਨੇ ਸ਼ੋਅ ਹੋਣ ਨਹੀਂ ਦਿੱਤਾ ਨਾ ਜੀ।
ਨਹੀਂ, ਜਦੋਂ ਐਨਕਾਊਂਟਰ ਹੋਇਆ ਕੁਛ ਬੰਦੇ ਤਾਂ ਇਹ ਹੁੰਦਾ ਕਿ ਇਹਦੇ ਵੀ ਗੋਲੀ ਵੱਜੀ ਸੀ ਲੱਤ ਲੁੱਤ 'ਚ ਜਾਂ ਕਿਤੇ, ਜਾਂ ਇਹਨਾਂ ਨੂੰ ਫੜ ਲਿਆ ਗਿਆ ਸੀ?
ਨਾ, ਉਹ ਦੂਜੇ ਮੁੰਡੇ ਦੇ ਵੱਜੀ ਸੀ। ਹਾਂ, ਇਹ ਨਾਲ ਸੀ, ਗੱਡੀ 'ਚ ਬਿਠਾ ਰੱਖੇ ਸੀ ਉਹਨਾਂ ਨੇ ਜੀ।
ਵੀ ਇਹਨਾਂ ਨੂੰ ਇਹ ਪੇਸ਼ ਕੀਤਾ ਵੀ ਅਸੀਂ ਫੜੇ ਨਾਲੋਂ।
ਹਾਂ, ਬਾਈ ਇਹਨਾਂ
ਘਰੋਂ ਲੈ ਗਏ, ਇਹਨਾਂ ਨੂੰ ਤਾਂ ਘਰੋਂ ਲੈ ਕੇ ਗਏ ਸੀ।
ਸ਼ੋਅ ਕੀ ਕੀਤਾ ਪਰਚੇ?
ਸ਼ੋਅ ਇਹ ਕੀਤਾ ਵੀ ਇਹ ਇੱਕ ਤਾਂ ਜਿਹੜਾ ਸ਼ੋਅ ਕਰਨ ਦਾ ਜਿਹੜਾ ਕਾਰਨ ਮੈਂ ਤੁਹਾਨੂੰ ਦੱਸ ਦਿੰਦਾ।
ਵੀ ਸਾਨੂੰ ਬਾਹਰ ਮਿਲੇ। ਹਾਂ।
ਹਾਂ
ਕਾਰਨ ਇਹ ਆ ਵੀ ਇਹ ਧਾਰਮਿਕ ਗਤੀਵਿਧੀਆਂ ਨਾਲ ਜੁੜਿਆ ਹੋਇਆ ਬੰਦਾ ਸੀ।
ਹਾਂ
ਤੁਹਾਨੂੰ ਇਹ ਫੋਟੋਆਂ ਦਿਖਾਉਣੇ ਆ, ਅੰਮ੍ਰਿਤਸਰ ਹੋਰ ਅੰਮ੍ਰਿਤਪਾਲ ਦੀਆਂ ਰੈਲੀਆਂ ਦੇ ਵਿੱਚ ਵੀ ਇਹ ਜਾਂਦਾ ਸੀ। ਉਸ ਚੀਜ਼ ਨੂੰ ਅਸੀਂ ਕਾਰਨ ਮੰਨ ਕੇ ਚੱਲਦੇ ਹਾਂ ਵੀ ਤਾਂ ਕਰਕੇ ਇਹਨਾਂ ਨੇ ਇੱਕ ਜਿਹੜਾ ਝੂਠਾ ਲੁੱਟ ਦਾ ਦੇ ਕੇ 47 ਦਾ ਇਹਨਾਂ ਨੇ ਪਰਚਾ ਪਲਾਂਟ ਕਰਿਆ ਇਹਨਾਂ ਤੇ, ਇਹਨਾਂ ਨੂੰ ਲੰਬਾ ਟਾਈਮ ਜੇਲ੍ਹ 'ਚ ਰੱਖਣ ਲਈ। ਤੇ ਜੇਲ੍ਹ ਦੇ ਵਿੱਚ ਜਿਹੜੀ ਮੌਤ ਹੋਈ ਆ ਉਹ ਸ਼ੱਕੀ ਮੌਤ ਹੋਈ ਆ, ਜੇਲ੍ਹ ਦਾ ਜਿਹੜੇ ਕੁਦਰਤੀ ਮੌਤ ਨਹੀਂ ਹੋਈ। ਇਸ ਦੀ ਅਸੀਂ ਜਿਹੜੀ ਇਨਕੁਆਇਰੀ ਦੀ ਮੰਗ ਕਰਦੇ ਹਾਂ, CBI ਜਾਂਚ ਦੀ ਮੰਗ ਕਰਦੇ ਹਾਂ। ਇੱਕ ਹਾਈ ਕੋਰਟ ਦੇ ਵਿੱਚ ਵੀ ਅਸੀਂ ਮਾਨਯੋਗ ਹਾਈ ਕੋਰਟ 'ਚ ਵੀ ਇੱਕ ਰਿਟ ਫਾਈਲ ਕਰਾਂਗੇ ਤੇ ਮੈਜਿਸਟ੍ਰੇਟ ਇਨਕੁਆਇਰੀ ਅਸੀਂ ਇੱਥੇ ਮਤਲਬ ਲਾ ਦਿੱਤੀ ਆ, ਉਹਨਾਂ ਦੀ ਜਾਂਚ ਦੇ ਵਿੱਚ ਜਿਹੜਾ ਪੋਸਟਮਾਰਟਮ ਹੋਵੇ। ਮਤਲਬ ਜਿਹੜੀ ਇਹਦੀ ਮੌਤ ਆ ਲੜਕੇ ਦੀ ਬਿਲਕੁਲ ਸ਼ੱਕੀ ਆ।
ਕੁਦਰਤੀ ਮੌਤ ਨਹੀਂ ਹੈਗੀ। ਇਹ ਗੱਲ ਮਤਲਬ ਕਲੀਅਰ, ਕ੍ਰਿਸਟਲ ਕਲੀਅਰ ਗੱਲ ਹੈ। ਪ੍ਰਸ਼ਾਸਨ ਦੇ ਰਵੱਈਏ ਤੋਂ ਤੇ ਜੇਲ੍ਹ ਪ੍ਰਸ਼ਾਸਨ ਤੋਂ ਜਿਹੜਾ ਕੋਈ ਐਂਟਰੀ ਨਹੀਂ ਇੱਥੇ ਲਿਆ ਕੇ ਉਹਨੂੰ ਦਾਖਲ ਦੀ ਐਂਟਰੀ ਨਹੀਂ। ਸਾਡੇ ਬੰਦੇ 4-5 ਘੰਟੇ ਨੇੜੇ ਨੇੜੇ ਹਸਪਤਾਲਾਂ 'ਚ ਜਾਂਦੇ ਰਹੇ ਵੀ ਕਿੱਥੇ ਦਾਖਲ ਆ ਕਿੱਥੇ ਨਹੀਂ। ਬਾਅਦ ਵਿੱਚ ਪਤਾ ਲੱਗਦਾ ਵੀ ਡੈੱਡ ਬੋਡੀ ਮੋਰਚਰੀ 'ਚ ਪਈ ਆ, ਬਸ ਇੱਥੋਂ ਜਾ ਕੇ ਪਤਾ ਲੱਗਦਾ। ਉਸ ਤੋਂ ਪਹਿਲਾਂ ਕੋਈ ਇਹਨਾਂ ਨੂੰ ਜਾਣਕਾਰੀ ਨਹੀਂ ਵੀ ਇਹ ਬਿਮਾਰ ਹੈ ਜਾਂ ਕੋਈ ਇਹਨੂੰ ਕੋਈ ਅਟੈਕ ਆਇਆ, ਜਾਂ ਉੱਥੋਂ ਲਿਆਉਣ ਵੇਲੇ ਇਹਨਾਂ ਨਾਲ ਗੱਲ ਕਰਦੇ ਵੀ ਅਸੀਂ ਲਈ ਆਉਣੇ ਆ, ਕੁਝ ਵੀ ਪਤਾ ਨਹੀਂ ਇਹਨਾਂ ਨੂੰ, ਪਰਿਵਾਰ ਨੂੰ ਕੋਈ ਜਾਣਕਾਰੀ ਨਹੀਂ।
ਹੁਣ ਪ੍ਰਸ਼ਾਸਨ ਕੀ ਕਹਿ ਰਿਹਾ?
ਪ੍ਰਸ਼ਾਸਨ ਕਹਿ ਰਿਹਾ ਵੀ ਜਿਹੜੀ ਉਹਦੀ ਅਟੈਕ ਨਾਲ ਮੌਤ ਹੋਈ ਆ, ਪਰ ਅਸੀਂ ਕਹਿੰਦੇ ਆ ਵੀ ਜਾਂਚ ਹੋਵੇ, ਜਿਹੜੀ ਮੌਤ ਆ ਉਹ ਸ਼ੱਕੀ ਹੈ। ਇਹਦੇ ਜਿਹੜੇ ਜੇਲ੍ਹ ਅਧਿਕਾਰੀ, ਜੇਲ੍ਹ ਪ੍ਰਸ਼ਾਸਨ ਇਹਦਾ ਜ਼ਿੰਮੇਵਾਰ ਆ। ਹਾਂਜੀ ਹਾਂਜੀ।
ਇਹੀ ਮੰਗ ਹੈ ਤੁਹਾਡੀ?
ਹਾਂਜੀ ਹਾਂਜੀ, ਇਹੀ ਹੈ ਜੀ।
ਇਹ ਲੜਕੇ ਦੇ ਪਿਤਾ ਜੀ?
ਲੜਕੇ ਦੇ ਪਿਤਾ ਜੀ ਧਰਮੀ ਫੌਜੀ ਸੀਗੇ, ਠੀਕ ਹੈ ਜੀ, ਉਹਨਾਂ ਦੀ ਡੈਥ ਹੋ ਚੁੱਕੀ ਆ। ਉਹਨਾਂ ਨੇ ਵੀ ਸਿਰਫ ਧਰਮ ਦੀ ਖਾਤਰ ਇੱਕ ਨੌਕਰੀ ਛੱਡੀ ਸੀ, ਕਿਉਂਕਿ ਦਰਬਾਰ ਸਾਹਿਬ ਦੇ ਉੱਤੇ ਅਟੈਕ ਤੋਂ ਉਹਨਾਂ ਨੇ ਮਨਾ ਕਰਤਾ ਸੀ। ਉਸ ਟਾਈਮ ਦੇ ਉੱਤੇ ਉਹਨਾਂ ਨੇ ਨੌਕਰੀ ਛੱਡੀ। ਉਹ ਧਰਮੀ ਫੌਜੀ ਸੀਗੇ। ਪਰਿਵਾਰ ਜਿਹੜਾ ਪੂਰਾ ਹੀ ਸਿੱਖੀ ਨਾਲ ਜੁੜਿਆ ਹੋਇਆ ਪਰਿਵਾਰ ਆ, ਤੇ ਉਸੇ ਲਹਿਰ ਦੇ ਵਿੱਚ, ਮਤਲਬ ਉਸੇ ਸਿੱਖੀ ਦੇ ਵਿੱਚ ਆਪਦੇ ਉਸ ਦੇ ਪਾਸ ਦੇ ਉੱਤੇ ਜਿਹੜਾ ਲੜਕਾ ਚੱਲ ਰਿਹਾ ਸੀ, ਸ਼ਾਇਦ ਪ੍ਰਸ਼ਾਸਨ ਨੂੰ ਇਹ ਚੀਜ਼ ਹਜਮ ਨਹੀਂ ਹੋਈ। ਉਹਦੀਆਂ ਪੋਸਟਾਂ ਜਾਂ ਹੋਰ ਦੇਖ ਕੇ ਉਹਨਾਂ ਨੇ ਸ਼ਾਇਦ ਇਹ 'ਤੇ ਸਾਰੀ ਚੀਜ਼ ਪਲਾਂਟ ਕਰੀ।
ਅਸੀਂ ਤਾਂ ਬਾਈ ਇੱਕੋ ਬੇਨਤੀ ਕਰਦੇ ਹਾਂ, ਜਦੋਂ ਪਹਿਲਾਂ ਵੀ ਜਦੋਂ ਨਾ ਇਹ ਫੜੇ ਸੀਗੇ, ਜਦੋਂ ਉਦੋਂ ਪਿਛਲੇ ਕੇਸ ਦੇ ਵਿੱਚ ਆਏ ਆ, ਉਦੋਂ ਵੀ ਮੁੰਡਾ ਘਰੇ ਸੀਗਾ, ਉਦੋਂ ਵੀ ਸਾਰੇ ਪਿੰਡ ਨੇ ਬਹੁਤ ਦੁੱਖ ਮਨਾਇਆ, ਕਿਉਂਕਿ ਉਦੋਂ ਵੀ ਪਰਿਵਾਰ ਨੂੰ ਖੱਜਲ ਖੁਆਰ ਕੀਤਾ ਗਿਆ। 2 ਦਿਨ ਪਹਿਲਾਂ ਚੱਕੇ, ਉਸ ਤੋਂ ਬਾਅਦ ਪਤਾ ਲੱਗਾ ਜਿੱਦਾਂ ਵੀ ਖਬਰਾਂ ਚੱਲੀਆਂ ਮੀਡੀਆ ਰਾਹੀਂ ਵੀ ਉੱਥੇ ਲਵੇਰੀ ਸਾਹਿਬ ਗੁਰਦੁਆਰਾ ਸਾਹਿਬ ਕੋਲੇ ਐਨਕਾਊਂਟਰ ਹੋਇਆ ਤੇ ਘੇਰਾ ਪਾ ਕੇ ਵੀ 6 ਬੰਦੇ ਗ੍ਰਿਫਤਾਰ ਕੀਤੇ, AK-47 ਮਿਲੀ ਉਹਨਾਂ ਕੋਲੋਂ। ਇਹ ਮੁੰਡਾ ਉਦੋਂ ਘਰ ਸੀਗਾ ਜਿੱਦਣ ਚੱਕਿਆ, ਮਾਤਾ ਜੀ ਘਰ ਸੀਗੇ ਨਾਲੇ। ਇਹ ਕੀ ਪਰਿਵਾਰ ਹੈ, ਜਿਹੜਾ ਪਰਿਵਾਰ ਹੈ ਨਾ, ਜਿਹੜੇ ਮਤਲਬ ਵੀ ਸਾਡੇ ਚਾਚਾ ਜੀ ਸੀਗੇ, ਇਹ ਧਰਮੀ ਫੌਜੀ ਆ, ਪਰਿਵਾਰ ਸਾਰਾ ਧਾਰਮਿਕ ਆ, ਜਿੱਦਾਂ ਬਾਈ ਨੇ ਪਹਿਲਾਂ ਦੱਸਿਆ ਹੈਗਾ। ਇਹ ਉਦੋਂ ਉਹਨਾਂ ਨੇ 84 ਵੇਲੇ ਵੀ ਉਹਨਾਂ ਨੇ ਫੌਜ ਦੀ ਨੌਕਰੀ ਛੱਡੀ ਆਪਦੀ, ਹੈ ਨਾ, ਸਿੱਖ ਧਰਮ ਲਈ। ਇਹ ਕੀ ਇਹ ਮੁੰਡਾ ਜਦੋਂ ਚਲੋ ਨੌਜਵਾਨ ਸੀਗਾ ਤੇ ਇਹ ਜਦੋਂ ਅੰਮ੍ਰਿਤਪਾਲ ਵਾਲੇ ਖਾਲਸਾ ਵੀਰ ਚੱਲੀ ਆ, ਇਹ ਵੀ ਉਹਦੇ 'ਚ ਭਾਗ ਲੈਣ ਲੱਗਿਆ, ਇਹ ਗੋਲ ਦਮਾਲਾ ਬੰਨਣ ਲੱਗ ਗਿਆ, ਦਾੜੀ ਕੇਸ ਵੀ ਹੋ ਸਕਦਾ ਹੁਣ ਰੱਖ ਲਾਂਦਾ ਵੀ ਸਟ ਹੁੰਦਾ। ਹੁਣ ਇਹਨਾਂ ਨੂੰ 5 ਮਹੀਨੇ ਹੋ ਗਏ ਪਲੱਸ ਇਹ ਜੇਲ੍ਹ ਦੇ ਵਿੱਚ ਸੀਗਾ, ਵੀ ਉਦੋਂ ਵੀ ਝੂਠੇ ਪਰਚੇ ਹੋ ਗਿਆ। ਸਾਨੂੰ ਤਾਂ ਸਾਰੇ ਪਿੰਡੋਂ ਹੁਣ ਵੀ ਇਹ ਸ਼ੱਕ ਆ ਵੀ ਇਹਦਾ ਵੀ ਮੰਨ ਲਓ ਇੱਕ ਤਰ੍ਹਾਂ ਦੀ ਇਹ ਕੋਈ ਕੁਦਰਤੀ ਮੌਤ ਨਹੀਂ ਜਾਂ ਵੀ ਇਹ ਇੱਕ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਕਰਾਇਆ। ਸਾਨੂੰ ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ ਜੀ। ਸਾਨੂੰ ਸਾਰੇ ਪਿੰਡ ਨੂੰ ਇਹ ਸ਼ੱਕ ਆ, ਇੱਕ ਨੌਜਵਾਨ ਅਟੈਕ ਦੇ ਕਰਕੇ। ਦੂਜੀ ਗੱਲ ਨਾ, ਪਰਿਵਾਰ ਸਾਰਾ ਖੱਜਲ ਖੁਆਰ ਹੋ ਰਿਹਾ ਜੀ। ਕੱਲ੍ਹ ਇੱਥੇ 2 ਵਜੇ ਦੇ ਫੋਨ ਆਇਆ, ਇੱਥੇ ਆਏ ਨੇ, ਫਿਰ ਏਮਜ ਹਸਪਤਾਲ ਗਏ, ਫਿਰ ਵਾਪਸ ਇੱਥੇ ਆਏ। ਪ੍ਰਸ਼ਾਸਨ ਹਜੇ ਤੱਕ ਪਰਿਵਾਰ ਨੂੰ ਮਿਲਿਆ ਤੱਕ ਨਹੀਂ ਗਾ ਜੀ। ਅਸੀਂ ਤਾਂ ਇਹ ਕਰਦੇ ਹਾਂ ਵੀ ਦੇਖੋ ਜੇਲ੍ਹਾਂ ਵਿੱਚ ਵੀ ਕੈਮਰੇ ਲੱਗੇ ਹੋਏ ਨੇਗੇ, ਕੈਮਰਿਆਂ ਤੱਕ ਦੀਆਂ ਰਿਪੋਰਟਾਂ ਮਤਲਬ ਕੋਰਟ ਵਿੱਚ ਸੱਟਾਂ ਤੇ ਵੀ ਦਿੱਤੀਆਂ ਜਾਣ, ਚੱਲੀਆਂ ਜਾਣ ਜੀ। ਇੱਧਰ ਹੈ ਤਾਂ ਕੱਲ੍ਹ ਜਦੋਂ ਆਏ ਰਜਿਸਟਰ ਦੇ ਵੀ ਕਿਤੇ ਐਂਟਰੀ ਨਹੀਂ। ਪਰਿਵਾਰ ਜਦੋਂ ਇੱਥੇ ਆ ਕੇ ਮਿਲਿਆ, ਹਸਪਤਾਲ ਪ੍ਰਸ਼ਾਸਨ ਕਹਿ ਰਿਹਾ ਹੈਗਾ ਵੀ ਇੱਥੇ ਤਾਂ ਇਸ ਤਰ੍ਹਾਂ ਦਾ ਬੰਦਾ ਦਾਖਲ ਹੀ ਕੋਈ ਨਹੀਂਗਾ, ਤੇ ਪਤਾ ਉਹਦਾ ਲੱਗਾ ਜੋ ਡੈੱਡ ਬੋਡੀ ਪਹੁੰਚੀ ਪਈ ਹੈ ਜੀ। ਉਹ ਕਹਿ ਰਹੇ ਅਸੀਂ ਦਾਖਲ ਕੀਤਾ ਜੀ ਅਸੀਂ। ਸਾਨੂੰ ਤਾਂ ਇਹ ਚੀਜ਼ ਤੇ ਪੂਰਾ ਸ਼ੱਕ ਆ ਜੀ, ਇਹ ਮੌਤ ਨਹੀਂ ਹੋਈ, ਇਹ ਇੱਕ ਤਾਂ ਨਹੀਂ ਮਾਰੇ ਗਏ ਨੇ ਜੀ।
ਇਹ ਲੁਕਾਉਂਦੇ ਕਾਹਦੇ ਵਾਸਤੇ ਨੇ? ਜਦੋਂ ਡੈੱਡ ਬੋਡੀ ਤੇ ਇੱਥੇ ਆਈ ਪਈ ਹੈ ਤੇ ਪਿੱਛੋਂ ਉਹ ਦੱਸਦੇ ਹੈ ਹੀ ਨਹੀਂ। ਜਦੋਂ ਕੋਈ ਸ਼ੱਕ ਨਹੀਂ ਸੀ ਕਿਸੇ ਚੀਜ਼ ਦਾ, ਉਹ ਦੱਸਦੇ ਵੀ ਤੁਹਾਡਾ ਬੰਦਾ ਭਜਾ ਪਿਆ।
ਮੌਤ ਤਾਂ ਜੀ ਇਹਨਾਂ ਦੀ ਮੌਤ ਇਹਨਾਂ ਦੀ ਜੇਲ੍ਹ ਦੇ ਵਿੱਚ ਹੀ ਹੋਈ ਆ।
ਆਪਾਂ ਇਸੇ ਚੀਜ਼ ਤੇ ਹੀ ਆ।
ਪਰਿਵਾਰ ਨੂੰ ਉਦੋਂ ਨਹੀਂ ਦੱਸਿਆ, ਉਦੋਂ ਤਾਂ ਪਰਿਵਾਰ ਨੂੰ ਇਹ ਦੱਸਿਆ ਵੀ ਇਹਨਾਂ ਦੇ ਇਲਾਜ ਦੀ ਅਸੀਂ ਨਾ ਹਸਪਤਾਲ ਭੇਜਿਆ ਗਿਆ ਹੈਗਾ, ਪਰ ਹਸਪਤਾਲ ਨਹੀਂ, ਮੌਤ ਇਹਨਾਂ ਦੀ ਜੇਲ੍ਹ ਦੇ ਵਿੱਚ ਹੀ ਹੋਈ ਆ। ਕੀ ਕਾਰਨ ਕਰਕੇ ਹੋਈ ਆ, ਉਹਦੀ ਸਾਨੂੰ ਅਸੀਂ ਮੰਗ ਕਰਦੇ ਹਾਂ, ਸਾਨੂੰ ਨਿਰਪੱਖ ਜਾਂਚ ਹੋਣੀ ਚਾਹੀਦੀ ਆ।